ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਲਗਾਤਾਰ ਦਹਿਸ਼ਤ ਦਾ ਮਾਹੌਲ ਪੈਦਾ ਹੋ ਰਿਹਾ ਹੈ, ਜਿਸ ਦੇ ਚੱਲਦੇ ਹੁਣ ਲਗਾਤਾਰ ਨਵੇਂ ਤੋਂ ਨਵੇਂ ਮਾਮਲੇ ਸਾਹਮਣੇ ਆ ਰਹੇ ਨੇ। ਉੱਥੇ ਅਟਾਰੀ ਬਾਰਡਰ ਦੇ ਉੱਤੇ ਪਾਕਿਸਤਾਨ ਮਹਿਲਾਵਾਂ ਦੇ ਵੱਲੋਂ ਵੀ ਹੰਗਾਮਾ ਕੀਤਾ ਗਿਆ ਸੀ, ਪਰ ਦੂਜੇ ਪਾਸੇ ਅੱਜ ਅੰਮ੍ਰਿਤਸਰ ਦੇ ਅਟਾਰੀ ਸਰਹੱਦ ਤੇ ਬਹੁਤ ਹੀ ਭਾਵੁਕ ਅਤੇ ਖਾਸ ਦਿਨ ਸੀ, ਜਦੋਂ ਪੋਤੇ ਪੋਤੀਆਂ ਆਪਣੀ ਦਾਦੀ ਜੈਨਬ ਨੂੰ ਪਾਕਿਸਤਾਨ ਤੋਂ ਵਾਪਸ ਆਉਂਦੇ ਦੇਖ ਖੁਸ਼ੀ ਦੇ ਵਿੱਚ ਝੂਮ ਉੱਠੇ। ਜਿਵੇਂ ਹੀ ਜੈਨਬ ਸਰਹੱਦ ਪਾਰ ਕਰਕੇ ਭਾਰਤ ਪਹੁੰਚੀ ਤਾਂ ਬੱਚਿਆਂ ਦੀਆਂ ਮਾਸੂਮ ਆਵਾਜ਼ਾਂ ਗੂੰਜਣ ਲੱਗੀਆਂ ਕਿ ਦਾਦੀ ਆ ਗਈ, ਦਾਦੀ ਆ ਗਈ। ਸਭ ਤੋਂ ਪਹਿਲਾਂ ਅਸੀਂ ਇਹ ਤਸਵੀਰਾਂ ਦੇਖਦੇ ਹਾਂ। ਸੋ ਦਾਦੀ ਇੱਕ ਹੀ ਜੈਨਬ ਕੁਝ ਸਮਾਂ ਪਹਿਲਾਂ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਲਈ ਪਾਕਿਸਤਾਨ ਗਏ ਸੀ। ਸਰਹੱਦ ਪਾਰ ਦੀ ਇਹ ਯਾਤਰਾ ਉਸ ਲਈ ਭਾਵੁਕ ਸੀ, ਪਰ ਸਭ ਤੋਂ ਖਾਸ ਪਲ ਉਹ ਸੀ ਜਦੋਂ ਉਹ ਆਪਣੇ ਪਰਿਵਾਰ ਕੋਲ ਵਾਪਿਸ ਆਈ। ਆਓ ਸੁਣਦੇ ਹਾਂ ਬਜ਼ੁਰਗ ਔਰਤ ਦਾ ਕੀ ਕਹਿਣਾ।
ਗਏ ਸੀ ਅੱਠ ਦਿਨ ਪਹਿਲੇ।
ਜਿਹਨੇ ਇਹ ਕੀਤਾ ਬਹੁਤ ਮਾੜਾ। ਹਾਂ, ਬਸ ਅੱਛਾ।
ਕਿਤਨੇ ਦਿਨ ਵਾਸਤੇ ਗਏ ਸੀ?
ਅੱਠ ਇਹ, ਇੱਕ ਅੱਠ ਦਿਨਾਂ ਵਾਸਤੇ।
ਤੇ ਜੋ ਕੁਝ ਭਾਰਤ ਦੇ ਵਿੱਚ ਹੋਇਆ, ਉੱਥੇ ਲੋਕਾਂ ਦਾ ਕੀ ਕਹਿਣਾ ਹੈ?
ਵੀਰੇ, ਮੈਨੂੰ ਤਾਂ ਇੰਨਾ ਪਤਾ ਨਹੀਂ।
ਚਲੋ, ਉੱਦਾਂ ਤੁਸੀਂ ਹਾਲੇ ਲੇਟ ਹੋਣਾ ਸੀ, ਪਰ ਪਹਿਲਾਂ ਆਉਣਾ ਪੈ ਗਿਆ।
ਮੈਂ ਆਪਣੇ
ਸਾਡੇ ਰਿਲੇਟਿਵ ਨੇ, ਉਹਨਾਂ ਨੂੰ ਮਿਲਣ ਗਏ।
ਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ? ਕਿੱਥੋਂ ਦੇ ਰਹਿਣ ਵਾਲੇ? ਇੱਥੇ ਕਿੱਥੇ ਪਾਕਿਸਤਾਨ ਕਿਹਨੂੰ ਮਿਲ ਕਿੱਥੇ ਮਿਲ ਗਏ ਤੁਸੀਂ?
ਉਹ ਸਾਡੇ ਮਾਮੇ ਦੇ।
ਨਹੀਂ, ਕਿੱਥੇ, ਕਿਹੜੀ ਜਗ੍ਹਾ?
ਲਾਹੌਰ।
ਲਾਹੌਰ ਚ। ਤੇ
ਅੱਜ ਬੱਚੇ ਮਿਲੇ, ਬੱਚੇ ਮਿਲੇ, ਕਿੱਦਾਂ ਦੀ ਖੁਸ਼ੀ ਹੋ ਰਹੀ ਹੈ ਜੀ?
ਬੱਚਿਆਂ ਨੂੰ ਅੱਜ ਪਰਿਵਾਰ ਚ ਪਹੁੰਚੇ ਜੇ, ਅੱਜ ਪਰਿਵਾਰ ਚ ਵਾਪਸ ਪਹੁੰਚੇ ਜੇ, ਚੰਗਾ ਲੱਗ ਰਿਹਾ ਤਾਂ ਉੱਥੋਂ ਦਾ।
ਪਰਿਵਾਰ ਨੇ ਕਿਹਾ ਕਿ ਜੈਨਬ ਦੀ ਪਾਕਿਸਤਾਨ ਫੇਰੀ ਬਹੁਤ ਖਾਸ ਸੀ, ਪਰ ਉਸ ਦੀ ਵਾਪਸੀ ਸਭ ਤੋਂ ਵੱਡੀ ਖੁਸ਼ੀ ਹੈ। ਜੈਨਬ ਨੇ ਇਹ ਵੀ ਕਿਹਾ ਕਿ ਆਪਣੇ ਵਤਨ ਵਾਪਸ ਜਾਣ ਅਤੇ ਬੱਚਿਆਂ ਨੂੰ ਜੱਫੀ ਪਾਉਣ ਦੀ ਭਾਵਨਾ ਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ।
ਮਲੇਰਕੋਟਲੇ ਸੇ।
ਹਾਂਜੀ, ਆਈ ਕੌਣ ਆਇਆ ਤੁਹਾਡੇ?
ਮੇਰੀ ਮਦਰ ਆਏ ਨੇ।
ਕਿੱਥੇ ਗਏ ਸੀ?
ਲਾਹੌਰ, ਪਾਕਿਸਤਾਨ।
ਤੋਂ ਜੋ ਹਾਲਾਤ ਖਰਾਬ ਹੋਏ, ਉਸ ਕਰਕੇ ਵਾਪਸ ਆਏ?
ਹਾਂਜੀ, ਉਸ ਕਰਕੇ ਆਏ ਨੇ। ਅੱਠ ਦਿਨ ਹੋਏ ਸੀ ਉਹਨਾਂ ਨੂੰ ਗਿਆ ਨੂੰ।
ਕਿੰਨੇ ਦਿਨ ਦੇ ਵੀਜ਼ੇ ਤੇ ਗਏ ਸੀ?
ਹਾਂਜੀ।
ਕਿੰਨੇ ਦਿਨ ਦੇ ਵੀਜ਼ੇ ਤੇ ਗਏ ਸੀ?
ਮਹੀਨੇ ਤੇ ਗਏ ਸੀ ਉਹ।
ਅੱਛਾ, ਕਿੰਨੇ ਦਿਨਾਂ ਬਾਅਦ ਵਾਪਸ ਆ ਗਏ?
ਅੱਠ ਦਿਨਾਂ ਬਾਅਦ ਵਾਪਸ ਆ ਗਏ।
ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਵਾਪਸ ਵਾਪਸ ਆ ਗਏ ਨੇ, ਜੋ ਮਾਹੌਲ?
ਬਹੁਤ ਵਧੀਆ ਲੱਗ ਰਿਹਾ ਕਿ ਮੰਮਾ ਵਾਪਸ ਆ ਗਏ, ਆਪਣੇ ਪਰਿਵਾਰ ਚ ਆ ਗਏ।
ਹਾਂਜੀ, ਜੋ ਮਾਹੌਲ ਖਰਾਬ ਹੋਇਆ ਤਾਂ ਕਹਿਣਾ ਚਾਹੁੰਦੇ ਹੋ?
ਖੈਰ, ਸਰਹੱਦ ਤੇ ਅਜਿਹੇ ਭਾਵਨਾਤਮਕ ਮੇਲ ਮਿਲਾਪ ਦਰਸਾਉਂਦੇ ਨੇ ਕਿ ਭਾਵੇਂ ਦੇਸ਼ ਦੀਆਂ ਸਰਹੱਦਾਂ ਵੰਡੀਆਂ ਗਈਆਂ ਨੇ, ਪਰ ਦਿਲਾਂ ਦੇ ਰਿਸ਼ਤੇ ਅਜੇ ਵੀ ਜਿੰਦਾ ਨੇ। ਜੈਨਬ ਅਤੇ ਉਸਦੇ ਪਰਿਵਾਰ ਦੀ ਇਹ ਮੁਲਾਕਾਤ ਇਸ ਤੱਥ ਦੀ ਇੱਕ ਉਦਾਹਰਨ ਬਣ ਗਈ ਹੈ ਕਿ ਪਿਆਰ ਅਤੇ ਸਨੇਹ ਨੂੰ ਕਿਸੇ ਸਰਹੱਦ ਦੀ ਲੋੜ ਨਹੀਂ ਹੁੰਦੀ।